ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਇਸ ਟਾਈਮ ਗੁਰਦੁਆਰਾ ਦੇਸ਼ੀਆਣਾ ਸਾਹਿਬ ਖੜਾ ਤੇ ਉਹ ਨਾ ਜੀ ਚਾ ਪਿਛਲੇ ਚਾਰ ਪੰਜ ਦਿਨਾਂ ਤੋਂ ਇੱਕ ਸਕੂਟੀ ਖੜੀ ਹੈ, ਜਿਹਦਾ ਨੰਬਰ ਹੈ ਪੀ ਬੀ ਤੇਰਾਂ ਏ ਬਾਈ ਪੰਦਰਾਂ ਤਰਾਨਵੇਂ। ਦੁਬਾਰਾ ਫਿਰ ਨੋਟ ਕਰ ਲਓ ਜੀ, ਪੀ ਬੀ ਤੇਰਾਂ ਏ ਬਾਈ ਪੰਦਰਾਂ ਤਰਾਨਵੇਂ। ਸੋ ਜਿਹੜੇ ਵੀ ਵੀਰ ਸੱਜਣ ਦੀ ਇਹ ਸਕੂਟੀ ਹੈ, ਅਸੀਂ ਅਨਾਉਂਸਮੈਂਟ ਵੀ ਕਈ ਵਾਰੀ ਕਰ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੋਂ ਵੀ ਭਾਈ ਜਿਹਦੀ ਹੈਗੀ ਉਹ ਆ ਕੇ ਲੈ ਜਾਓ। ਜੇ ਕੋਈ ਸੱਜਣ ਮਿੱਤਰ ਪਿਆਰਾ ਇਹਨੂੰ ਨਹੀਂ ਲਿਜਾਂਦਾ ਤਾਂ ਅਸੀਂ ਜਿਹੜੀ ਸਾਡੀ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ, ਉਹਨਾਂ ਨੇ ਇਹ ਫੈਸਲਾ ਕੀਤਾ ਵੀ ਇਹਨੂੰ ਫਿਰ ਆਪਾਂ ਜਿਹੜੀ ਆਪਣਾ ਥਾਣਾ ਪੁਲਿਸ ਭਵਾਨੀਗੜ੍ਹ ਉੱਥੇ ਇਤਲਾਹ ਕਰਾਂਗੇ ਤੇ ਤਾਂ ਜੋ ਇਹਦਾ ਪਤਾ ਲੱਗ ਸਕੇ ਵੀ ਕਿਹੜੇ ਸੱਜਣ ਦੀ ਹੈ। ਦੁਬਾਰਾ ਫੇਰ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਸੱਜਣ ਦੀ ਇਹ ਸਕੂਟੀ, ਆਪਾਂ ਨੰਬਰ ਬੋਲ ਦਿੱਤਾ, ਕਿਰਪਾ ਕਰਕੇ ਗੁਰਦੁਆਰਾ ਸਾਹਿਬ ਆ ਕੇ ਲਿਜਾਣ ਦੀ ਖੇਚਲਾ ਕਰੇ, ਨਹੀਂ ਅਸੀਂ ਕੱਲ੍ਹ ਨੂੰ ਇਹਨੂੰ ਆਪਣਾ ਜਿਹੜੀ ਪੁਲਿਸ ਚੌਂਕੀ ਘਰਾਚੋਂ ਆਪਾਂ ਨੂੰ ਪੈਂਦੀ ਆ, ਥਾਣਾ ਭਵਾਨੀਗੜ੍ਹ, ਉੱਥੇ ਇਹਨੂੰ ਪਹੁੰਚਾ ਦਾਂਗੇ। ਸੋ ਕੱਲ੍ਹ ਨੂੰ ਕੋਈ ਵੀਰ ਸਾਨੂੰ ਤੇ ਸਾਡੇ ਉਹ ਨਾ ਕਹੇ ਵੀ ਇਹ ਤੁਸੀਂ ਸਕੂਟੀ ਕਿੱਥੇ ਪਹੁੰਚਾਤੀ। ਸੋ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਭਾਈ, ਆਹ ਨੰਬਰ ਨੋਟ ਕਰ ਲਓ, ਇਹ ਸਕੂਟੀ ਦਾ ਕੋਈ ਬਾਲੇ ਵਾਰਸ ਹੈਗਾ ਤਾਂ ਗੁਰਦੁਆਰਾ ਸਾਹਿਬ ਆ ਜਾਓ, ਨਹੀਂ ਅਸੀਂ ਇਹਨੂੰ ਥਾਣੇ ਪਹੁੰਚਾਉਣ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।